ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਦੱਸ ਦਈਏ ਕਿ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਲਾਈਵ ਹੋ ਕੇ ਵੱਡੇ ਖੁਲਾਸੇ ਕੀਤੇ ਗਏ ਨੇ। ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਦਾ ਕਹਿਣਾ ਹੈ ਕਿ ਕੱਲ ਅਸੀਂ ਚੇਤਨਾ ਮਾਰਚ ਕੱਢਣਾ ਸੀ, ਪਰੰਤੂ ਉਸ ਤੋਂ ਪਹਿਲਾਂ ਹੀ ਸਿੱਖਾਂ ਨੂੰ ਲੈ ਕੇ ਜਿਹੜਾ ਕਿ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਕਈ ਸਿੱਖ ਜਥੇਬੰਦੀਆਂ ਜਿਹੜੀ ਪੁਲਿਸ ਨੇ ਗ੍ਰਿਫਤਾਰ ਕਰ ਲਈਆਂ ਹੈ ਤੇ ਜਿਸ ਤੋਂ ਬਾਅਦ ਹੁਣ ਸਿੱਖ ਜਥੇਬੰਦੀਆਂ ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ। ਤੇ ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਨੂੰ ਲੈ ਕੇ ਅਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜਾ ਇੱਕ ਵੱਡਾ ਪ੍ਰਦਰਸ਼ਨ ਹੋ ਰਿਹਾ ਸੀ ਤੇ ਜਿਸ ਦੇ ਦੌਰਾਨ ਚੇਤਨਾ ਮਾਰਚ ਅੱਠ ਅਪ੍ਰੈਲ ਨੂੰ ਜਿਹੜਾ ਕਿ ਕੀਤਾ ਜਾਣਾ ਸੀ, ਪਰੰਤੂ ਉਸ ਤੋਂ ਪਹਿਲਾਂ ਹੀ ਇੱਕ ਫਿਰ ਤੋਂ ਪੰਜਾਬ ਸਰਕਾਰ ਨੇ ਸਿੱਖ ਜਥੇਬੰਦੀਆਂ ਨੂੰ ਲੈ ਕੇ ਸਾਜ਼ਿਸ਼ ਰਚਣੀ ਸ਼ੁਰੂ ਕਰ ਦਿੱਤੀ ਤੇ ਉੱਥੇ ਹੀ ਕਈ ਸਿੱਖ ਜਥੇਬੰਦੀਆਂ ਹਿਰਾਸਤ ਦੇ ਵਿੱਚ ਲੈ ਲਈਆਂ ਤੇ ਜਿਸ ਦੇ ਦੌਰਾਨ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ ਤੇ ਜਿਸ ਦੇ ਦੌਰਾਨ ਫਿਰ ਤੋਂ ਪੰਜਾਬ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਹੈ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਜੇਕਰ ਜੇਲ੍ਹ ਭੇਜਣਾ ਚਾਹੁੰਦੇ ਆ ਪੰਜਾਬ ਸਰਕਾਰ ਤਾਂ ਭੇਜ ਦੇਣ ਤੇ ਜੇਕਰ ਸਾਡੇ ਨਾਲ ਕੁਝ ਵੀ ਕਰਨਾ ਚਾਹੁੰਦੀ ਹੈ ਤਾਂ ਪੰਜਾਬ ਸਰਕਾਰ ਕਰ ਲੇ, ਪਰੰਤੂ ਅਸੀਂ ਨਾ ਹੀ ਦਬਣ ਦਬਾਉਣ ਵਾਲੇ ਆ ਤੇ ਨਾ ਹੀ ਡਰਨ ਵਾਲੇ ਆ। ਹੋਰ ਕੀ ਕਹਿਣਾ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਦਾ, ਸੁਣਦੇ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅਸੀਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਸੀਂ ਉੱਥੇ ਚੱਲੇ ਸੀ।
ਬਿਲਕੁਲ ਸ਼ਾਂਤੀ ਰਹਿਣਾ, ਮੇਰੇ ਗੱਲ ਦਾ ਕੋਈ ਨੇ ਕੋਈ ਹੁੱਲੜਬਾਜ਼ੀ ਨਹੀਂ ਕਰੀ, ਤੁਹਾਨੂੰ ਮੌਕਾ ਨਹੀਂ ਦੇਣਾ ਉੱਥੇ।
ਆਹੋ, ਕਿਸੇ ਨੂੰ ਮੌਕਾ ਨਹੀਂ ਦੇਣਾ। ਤੁਸੀਂ ਸ਼ਾਂਤ ਰੋਸ ਮਾਰਚ ਬਹਿ ਜਾਓ ਇੱਕ ਜਗ੍ਹਾ ਤੇ, ਜਿੱਥੇ ਮਰਜ਼ੀ।
ਐ ਰੱਬ ਰੱਬ ਕਰੋ ਬਸ। ਜਿੱਥੇ ਉਹਨੂੰ ਕਹੇ ਲੈ ਜਾਓ ਸਾਨੂੰ ਫੜ ਕੇ ਕਰਨਾ
ਸਾਨੂੰ ਕੋਈ ਨਹੀਂ, ਭਾਵੇਂ ਜੇਲ੍ਹ 'ਚ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ। ਤੁਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ।
ਜੋ ਪਾਉਣਾ।
ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਉਹ ਨਿਕਲੋ, ਤੁਸੀਂ ਅਰਦਾਸ ਕਰੋ ਵਾਹਿਗੁਰੂ ਗਾੜੀ, ਵੱਧ ਤੋਂ ਵੱਧ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ।
ਬਿਲਕੁਲ ਆਪ ਕਰੋ, ਵਾਹਿਗੁਰੂ ਦਾ ਤੇ ਲੈ ਜਾਓ ਉੱਥੇ ਗਾੜੀ।
ਤੇ ਕੋਈ ਗੱਲ ਨਹੀਂ, ਜੇ ਸਾਨੂੰ ਜੇਲ੍ਹ 'ਚ ਵੀ ਲੈ ਜਾਣਗੇ ਤਾਂ ਕੋਈ ਗੱਲ ਨਹੀਂ, ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ ਕੋਈ ਗੱਲ ਨਹੀਂ।
ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਦੱਸ ਦਈਏ ਕਿ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਲਾਈਵ ਹੋ ਕੇ ਵੱਡੇ ਖੁਲਾਸੇ ਕੀਤੇ ਗਏ ਨੇ। ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਦਾ ਕਹਿਣਾ ਹੈ ਕਿ ਕੱਲ ਅਸੀਂ ਚੇਤਨਾ ਮਾਰਚ ਕੱਢਣਾ ਸੀ, ਪਰੰਤੂ ਉਸ ਤੋਂ ਪਹਿਲਾਂ ਹੀ ਸਿੱਖਾਂ ਨੂੰ ਲੈ ਕੇ ਜਿਹੜਾ ਕਿ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਕਈ ਸਿੱਖ ਜਥੇਬੰਦੀਆਂ ਜਿਹੜੀ ਪੁਲਿਸ ਨੇ ਗ੍ਰਿਫਤਾਰ ਕਰ ਲਈਆਂ ਹੈ ਤੇ ਜਿਸ ਤੋਂ ਬਾਅਦ ਹੁਣ ਸਿੱਖ ਜਥੇਬੰਦੀਆਂ ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ। ਤੇ ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਨੂੰ ਲੈ ਕੇ ਅਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜਾ ਇੱਕ ਵੱਡਾ ਪ੍ਰਦਰਸ਼ਨ ਹੋ ਰਿਹਾ ਸੀ ਤੇ ਜਿਸ ਦੇ ਦੌਰਾਨ ਚੇਤਨਾ ਮਾਰਚ ਅੱਠ ਅਪ੍ਰੈਲ ਨੂੰ ਜਿਹੜਾ ਕਿ ਕੀਤਾ ਜਾਣਾ ਸੀ, ਪਰੰਤੂ ਉਸ ਤੋਂ ਪਹਿਲਾਂ ਹੀ ਇੱਕ ਫਿਰ ਤੋਂ ਪੰਜਾਬ ਸਰਕਾਰ ਨੇ ਸਿੱਖ ਜਥੇਬੰਦੀਆਂ ਨੂੰ ਲੈ ਕੇ ਸਾਜ਼ਿਸ਼ ਰਚਣੀ ਸ਼ੁਰੂ ਕਰ ਦਿੱਤੀ ਤੇ ਉੱਥੇ ਹੀ ਕਈ ਸਿੱਖ ਜਥੇਬੰਦੀਆਂ ਹਿਰਾਸਤ ਦੇ ਵਿੱਚ ਲੈ ਲਈਆਂ ਤੇ ਜਿਸ ਦੇ ਦੌਰਾਨ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ ਤੇ ਜਿਸ ਦੇ ਦੌਰਾਨ ਫਿਰ ਤੋਂ ਪੰਜਾਬ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਹੈ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਜੇਕਰ ਜੇਲ੍ਹ ਭੇਜਣਾ ਚਾਹੁੰਦੇ ਆ ਪੰਜਾਬ ਸਰਕਾਰ ਤਾਂ ਭੇਜ ਦੇਣ ਤੇ ਜੇਕਰ ਸਾਡੇ ਨਾਲ ਕੁਝ ਵੀ ਕਰਨਾ ਚਾਹੁੰਦੀ ਹੈ ਤਾਂ ਪੰਜਾਬ ਸਰਕਾਰ ਕਰ ਲੇ, ਪਰੰਤੂ ਅਸੀਂ ਨਾ ਹੀ ਦਬਣ ਦਬਾਉਣ ਵਾਲੇ ਆ ਤੇ ਨਾ ਹੀ ਡਰਨ ਵਾਲੇ ਆ। ਹੋਰ ਕੀ ਕਹਿਣਾ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਦਾ, ਸੁਣਦੇ ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅਸੀਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਸੀਂ ਉੱਥੇ ਚੱਲੇ ਸੀ।
ਬਿਲਕੁਲ ਸ਼ਾਂਤੀ ਰਹਿਣਾ, ਮੇਰੇ ਗੱਲ ਦਾ ਕੋਈ ਨੇ ਕੋਈ ਹੁੱਲੜਬਾਜ਼ੀ ਨਹੀਂ ਕਰੀ, ਉਹਨੂੰ ਮੌਕਾ ਨਹੀਂ ਦੇਣਾ ਉੱਥੇ।
ਆਹੋ, ਕਿਸੇ ਨੂੰ ਮੌਕਾ ਨਹੀਂ ਦੇਣਾ। ਤੁਸੀਂ ਸ਼ਾਂਤ ਰੋਸ ਮਾਰਚ ਬਹਿ ਜਾਓ ਇੱਕ ਜਗ੍ਹਾ ਤੇ, ਜਿੱਥੇ ਮਰਜ਼ੀ।
ਐ ਰੱਬ ਰੱਬ ਕਰੋ ਬਸ। ਜਿੱਥੇ ਉਹਨੂੰ ਕਹੇ ਲੈ ਜਾਓ ਸਾਨੂੰ ਫੜ ਕੇ ਕਰਨਾ
ਸਾਨੂੰ ਕੋਈ ਨਹੀਂ, ਭਾਵੇਂ ਜੇਲ੍ਹ 'ਚ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ। ਤੁਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ।
ਜੋ ਪਾਉਣਾ
ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਉਹ ਨਿਕਲੋ, ਤੁਸੀਂ ਅਰਦਾਸ ਕਰੋ ਵਾਹਿਗੁਰੂ ਗਾੜੀ।
ਬਿਲਕੁਲ ਜਾਪ ਕਰੋ ਵਾਹਿਗੁਰੂ ਦਾ, ਉਹਨੂੰ ਲੈ ਜਾਓ ਜਿੱਥੇ ਕਰ।
ਵੱਧ ਤੋਂ ਵੱਧ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ, ਤੇ ਕੋਈ ਗੱਲ ਨਹੀਂ, ਜੇ ਸਾਨੂੰ ਜੇਲ੍ਹ 'ਚ ਵੀ ਲੈ ਜਾਣਗੇ ਤਾਂ ਕੋਈ ਗੱਲ ਨਹੀਂ, ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ ਕੋਈ ਗੱਲ ਨਹੀਂ।